ਭਵਾਨੀਗੜ੍ਹ ਆਮ ਆਦਮੀ ਪਾਰਟੀ ਵੱਲੋਂ ਐਲਾਨੇ ਗਏ ਹਲਕਾ ਸੰਗਰੂਰ ਤੋਂ ਉਮੀਦਵਾਰ ਲੋਕ ਸਭਾ ਦੇ ਗੁਰਮੀਤ ਸਿੰਘ ਮੀਤ ਹੇਅਰ ਦਾ ਭਵਾਨੀਗੜ੍ਹ ਪਹੁੰਚਣ ਤੇ ਭਵਾਨੀਗੜ੍ਹ ਦੇ ਆਪ ਆਗੂਆਂ ਤੇ ਵਰਕਰਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ ਤੇ ਫੁੱਲਾਂ ਦੀ ਵਰਖਾ ਕੀਤੀ ਗਈ। ਇਸ ਮੌਕੇ ਤੇ ਆਪ ਆਗੂਆਂ ਤੇ ਗੁਰਮੀਤ ਸਿੰਘ ਮੀਤ ਹੇਅਰ ਨੇ ਕੀ ਕਿਹਾ, ਜਰਾ ਸੁਣੋ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਸਾਈਡ ਤੇ ਤਾਂ ਹੋ ਜਾਓ।
ਮੰਡੀ ਵੱਲੋਂ ਜੀ ਆਇਆਂ ਜੀ, ਐਮਪੀ ਬਣਾ ਕੇ ਭੇਜਾਂਗੇ ਤੁਹਾਨੂੰ। ਕਰਾ ਕੇ ਭੇਜਾਂਗੇ।
ਹਟੋ, ਮਰਲਾ ਸਾਈਡ ਦੋ, ਸਾਈਡ ਦੋ ਬਾਈ।
ਹਾਂਜੀ ਸਰ, ਦੋ ਸ਼ਬਦ ਬੋਲ ਦਿਓ।
ਮੈਂ ਧੰਨਵਾਦ ਕਰਦਾ ਭੈਣ ਨਰਿੰਦਰ ਕੌਰ ਦਾ ਤੇ ਸਾਰੇ ਭਵਾਨੀਗੜ੍ਹ ਦੇ ਜਿਹੜੇ ਵਰਕਰ ਸਾਹਿਬਾਨ, ਸ਼ਹਿਰ ਵਾਸੀ ਜਿਹੜੇ ਇੱਥੇ ਆਏ ਨੇ, ਜਿਨ੍ਹਾਂ ਨੇ ਬਹੁਤ ਨਿੱਘਾ ਜਿਹੜਾ ਸਵਾਗਤ ਕੀਤਾ ਹੈਗਾ। ਤੇ ਪਿੱਛੇ ਵੀ, ਨਦਾਮਪੁਰ ਵੀ, ਚੰਨੋ ਵੀ, ਸਾਰੇ ਕਿਤੇ ਅੱਜ ਪੂਰੇ ਸੰਗਰੂਰ ਹਲਕੇ ਚੋਂ ਹਜ਼ਾਰਾਂ ਦੀ ਗਿਣਤੀ 'ਚ ਜਿਹੜੇ ਵਰਕਰ ਸਾਹਿਬਾਨ ਅੱਜ ਮੇਰੇ ਨਾਲ ਜਿਹੜੇ ਆ ਇੱਥੇ ਪਹੁੰਚੇ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਤੇ ਅੱਜ ਅਸੀਂ ਮਸਤੂਆਣਾ ਸਾਹਿਬ ਜਾ ਕੇ ਉੱਥੋਂ ਪਹਿਲਾਂ ਉੱਥੇ ਨਤਮਸਤਕ ਹੋਣਾ, ਫਿਰ ਅਸੀਂ ਰਣੀਕੇ ਜਾਣਾ ਤੇ ਅੱਜ ਕੈਂਪੇਨ ਦੀ ਜਿਹੜੀ ਸ਼ੁਰੂਆਤ ਹੈ ਉਹ ਕਰਨੀ ਹੈ। ਤੇ ਜਿਸ ਤਰ੍ਹਾਂ ਦਾ ਹੁੰਗਾਰਾ ਜਿਹੜਾ ਉਹ ਮਿਲ ਰਿਹਾ ਹੈ, ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਸੰਗਰੂਰ, ਜਿਹਨੂੰ ਆਮ ਆਦਮੀ ਪਾਰਟੀ ਦੀ ਰਾਜਧਾਨੀ ਕਿਹਾ ਜਾਂਦਾ, ਜਿਹੜਾ ਗੜ੍ਹ ਹੈਗਾ, ਕਿਉਂਕਿ ਹਰ ਪਿੰਡ 'ਚ ਸਾਡੇ ਸੈਂਕੜੇ ਵਰਕਰ ਹੈ, ਤੇ ਵੱਡੀ ਗਿਣਤੀ ਚੋਂ ਜਿਹੜੀ ਜਿੱਤ ਹੈ ਸੰਗਰੂਰ ਚੋਂ ਆਮ ਆਦਮੀ ਪਾਰਟੀ ਦੀ। ਕਰਦਾ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਸਮੁੱਚੀ ਲੀਡਰਸ਼ਿਪ ਦਾ ਤੇ ਸਾਰੇ ਸਾਡੇ ਸੰਗਰੂਰ ਦੇ ਐਮਐਲਏ ਸਾਹਿਬਾਨ, ਵਰਕਰ ਸਾਹਿਬਾਨ, ਜਿਨ੍ਹਾਂ ਸਾਰਿਆਂ ਨੇ ਮੇਰੇ ਤੇ ਵਿਸ਼ਵਾਸ ਦਿਖਾਇਆ ਤੇ ਜਿਹੜੀ ਇੱਥੋਂ ਦੀ ਟਿਕਟ, ਜਿਹਨੂੰ ਬੜੀ ਇੰਪੋਰਟੈਂਟ ਕਿਹਾ ਜਾਂਦਾ ਆਮ ਆਦਮੀ ਪਾਰਟੀ ਦੇ ਪੁਆਇੰਟ ਆਫ View ਨਾਲ, ਕਿਉਂਕਿ ਬੜੀ ਇੰਪੋਰਟੈਂਟ ਸੀਟ ਹੈ ਸਾਡੀ, ਇੱਥੋਂ ਕਹਿ ਲਓ ਵੀ ਸਾਡੀ ਪਾਰਟੀ ਦਾ ਬੂਟਾ ਲੱਗਿਆ ਤੇ ਜ਼ਿੰਮੇਵਾਰੀ ਵੀ ਉਨੀ ਵੱਡੀ ਹੈ। ਸੋ ਮੈਂ ਜਿੱਥੇ ਧੰਨਵਾਦ ਕਰਦਾ, ਉੱਥੇ ਵਿਸ਼ਵਾਸ ਵੀ ਦਿਵਾਉਣਾ, ਕਿਉਂਕਿ ਸਾਰੇ ਵਰਕਰਾਂ 'ਚ ਬੜਾ ਉਤਸ਼ਾਹ ਹੈ ਕਿ ਵੱਡੀ ਗਿਣਤੀ ਨਾਲ ਇਹ ਜਿਹੜੀ ਸੰਗਰੂਰ ਦੀ ਸੀਟ ਹੈ, ਇਹ ਜਿੱਤ ਕੇ ਮੁੱਖ ਮੰਤਰੀ ਸਾਹਿਬ ਦੀ ਝੋਲੀ ਪਾ। ਕਿਉਂਕਿ ਦੇਖੋ, ਮੈਂ ਜਦੋਂ ਤੋਂ ਰਾਜਨੀਤੀ ਦੀ ਸ਼ੁਰੂਆਤ ਕੀਤੀ ਹੈ, ਕਿਸੇ ਕਹਿ ਲਓ ਵੀ ਕਿਸੇ ਮੰਤਰੀ ਦਾ ਮੁੰਡਾ ਨਹੀਂ ਸੀ, ਫਿਰ ਤਾਂ ਉਹ ਕਾਕੇ ਬਣ ਜਾਂਦੇ ਆ ਨਾ, ਹਨਾ, ਵੀ ਇਹ ਕਾਕਾ ਜੀ ਨੇ ਜੀ, ਹਨਾ, ਸਰਦਾਰ ਫਲਾਣਾ ਸਿੰਘ। ਮੈਂ ਆਮ ਬੂਥ ਲੈਵਲ ਤੋਂ ਸ਼ੁਰੂਆਤ ਕੀਤੀ, ਪੰਜਾਬ ਦਾ ਯੂਥ ਪ੍ਰਧਾਨ ਬਣਿਆ। ਯੰਗ ਏਜ ਸੀਗੀ, 27 ਸਾਲ ਦੇ ਉਮਰ 'ਚ ਜਿਹੜੀ ਹੈ ਉਹ ਟਿਕਟ ਮਿਲ ਗਈ। ਤੇ ਬਰਨਾਲੇ ਵੀ ਮੈਂ ਦੋ ਦਫਾ ਤੋਂ ਐਮਐਲਏ ਆ। ਹਰੇਕ ਛੋਟਾ ਵੱਡਾ ਮੈਨੂੰ, ਜਿਹੜੇ ਕਈ ਤੁਸੀਂ ਸਕੂਲ ਦੇ ਬੱਚਿਆਂ ਨੂੰ ਵੀ ਪੁੱਛੋਗੇ ਨਾ, ਜਿਹੜੇ 8-10 ਸਾਲ ਦੇ, ਉਹ ਵੀ ਮੈਨੂੰ ਮੀਤ ਬਾਈ ਕਹਿੰਦੇ ਆ, ਹਨਾ? ਤੇ ਵੱਡੇ ਵੀ ਕਈ ਪਿਆਰ ਨਾਲ ਮੀਤ ਬਾਈ ਕਹਿੰਦੇ ਆ। ਤੇ ਮੇਰਾ ਹਮੇਸ਼ਾ ਇਹੀ ਕੋਸ਼ਿਸ਼ ਹੁੰਦੀ ਹੈ, ਕਿਉਂਕਿ ਪਹਿਲਾਂ ਚਲੋ ਹਲਕਾ ਛੋਟਾ ਸੀ, ਵੀ ਹਮੇਸ਼ਾ ਆਪਣੇ ਲੋਕਾਂ ਦੇ ਵਿੱਚ ਰਵਾਂ, ਦੁੱਖ ਸੁੱਖ ਰਵਾਂ ਤੇ ਡਿਵੈਲਪਮੈਂਟ ਦੇ ਜਿਹੜੇ ਕੰਮ ਨੇ ਜ਼ਿਆਦਾ ਤੋਂ ਜ਼ਿਆਦਾ ਉਹ ਕਰਾਵਾਂ। ਤੇ ਬਾਕੀ ਇਹ ਜਦੋਂ ਤੁਸੀਂ ਲੋਕਾਂ ਦੇ ਨੇੜੇ ਰਹਿੰਦੇ ਹੋ, ਲੋਕਾਂ ਦੀ ਜਿਹੜੀ ਇੱਕ ਲੀਡਰਾਂ ਨੂੰ ਮਿਲਣ ਵਾਲੀ ਹੈ ਇਸ ਝਿਜਕ ਵੀ ਇਹ ਲੱਗਦਾ ਸੀ ਵੀ ਯਾਰ ਇਹ ਲੀਡਰ ਨੂੰ ਬੁਲਾਵਾਂ ਕਿਵੇਂ, ਮਿਲਾਂ ਕਿਵੇਂ। ਤੁਸੀਂ ਬਰਨਾਲੇ ਚੱਲੋ, ਮੈਨੂੰ ਇੱਕ ਰੇਹੜੀ ਵਾਲਾ ਵੀ ਰੋਕ ਲੈਂਦਾ, ਇੱਕ ਰਿਕਸ਼ੇ ਵਾਲਾ ਵੀ ਰੋਕ ਲੈਂਦਾ। ਉਹਨਾਂ 'ਚ ਵੀ ਇਹ ਫਰਕ ਮੈਂ ਕਹੂੰਗਾ ਕਿ ਆਮ ਆਦਮੀ ਪਾਰਟੀ ਨੇ ਜਿਹੜਾ ਲੀਡਰਾਂ ਦੇ ਲੋਕਾਂ ਜਿਹੜਾ ਫਰਕ ਕੱਢਿਆ ਜੀ, ਉਹ ਸਾਡੀ ਪਾਰਟੀ ਨੇ ਜਿਹੜਾ ਕੱਢਿਆ ਵੀ ਐਮਐਲਏ ਸਾਹਿਬ ਤੋਂ ਬਾਈ ਤੱਕ ਦਾ ਜਿਹੜਾ ਉਹ ਕੱਢਿਆ। ਤੇ ਮੈਂ ਇਹੀ ਚਾਹਣਾ ਵੀ ਮੈਨੂੰ ਕਿਤੇ ਪਹੁੰਚ ਜਾ ਮੈਨੂੰ ਲੋਕ। ਉਦੋਂ ਸਮੀਕਰਨ ਹੀ ਕੁਝ ਐਵੇਂ ਦੇ ਸੀ। ਉਦੋਂ ਵੀ ਜੇ ਤੁਸੀਂ ਸਾਰਾ ਇਲੈਕਸ਼ਨ ਰਿਜ਼ਲਟ ਦੇਖੋ, ਸਾਨੂੰ ਤਕਰੀਬਨ ਉਦੋਂ ਵੀ 33-34% ਵੋਟ ਪਈ ਜੀ। ਜਿਹੜੀਆਂ ਮੇਨ ਸਾਡੀਆਂ ਮੁੱਖ ਵਿਰੋਧੀ ਧਿਰਾਂ ਨੇ ਪੰਜਾਬ 'ਚ ਜੀ, ਕਾਂਗਰਸ, ਬੀਜੇਪੀ ਤੇ ਅਕਾਲੀ ਦਲ, ਸਾਰੇ 26-27% ਤੇ ਸਿਮਟ ਗਏ। ਇਹਨਾਂ ਦੀ ਵੋਟ ਜਿਹੜੀ ਆ ਉਹ ਸ਼ਿਫਟ ਹੋਈ ਜੀ। ਤੋ ਅੱਜ ਦੀ ਘੜੀ ਜਿਹੜਾ ਸਿਨੈਰੀਓ ਹੋਰ ਹੈ। ਅੱਜ ਦੀ ਘੜੀ ਸਰਕਾਰ ਨੂੰ 2 ਸਾਲ ਹੋ ਗਏ ਆ ਬਣੀ ਨੂੰ, ਕੰਮ ਅਸੀਂ ਕੀਤੇ ਆ, ਡਿਲੀਵਰ ਕੀਤਾ, ਜਿਹਦੇ ਕੰਮਾਂ ਦੀ ਚਰਚਾ। ਅੱਜ ਤੁਸੀਂ ਕਿਸੇ ਭਵਾਨੀਗੜ੍ਹ ਆਪਾਂ ਖੜੇ ਆ, ਇੱਥੇ ਆਲੇ ਦੁਆਲੇ ਪਿੰਡਾਂ 'ਚ ਦੂਆ ਜਾਓ, ਪੁੱਛੋ ਵੀ ਮੋਟਰਾਂ ਦੀ ਲਾਈਟ ਕਦੇ ਤੁਹਾਨੂੰ ਰਾਤ ਨੂੰ ਜਾਣਾ ਪਿਆ? ਇਹ ਗੱਲਾਂ ਤੋਂ ਜ਼ਿਮੀਂਦਾਰ ਖੁਸ਼ੀ ਹੈ, ਖੁਸ਼ ਨੇ। ਪਿੰਡ ਪਿੰਡ ਨਹਿਰੀ ਪਾਈਪਲਾਈਨ ਜਿਹੜੀਆਂ ਨੇ ਉਹ ਪਵਾਈਆਂ ਨੇ ਜੀ। 90% ਤੋਂ ਜ਼ਿਆਦਾ ਲੋਕਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਹੈ। ਤੁਸੀਂ ਕਿਸੇ ਪਿੰਡ ਚਲੇ ਜਾਓ, ਉਹ ਜਿੱਥੋਂ ਰਾਏਕੋਟ ਤੋਰਾ ਤੋਂ, ਕੁਤਬੇ ਤੋਂ ਜਿਹੜਾ ਬਰਨਾਲਾ ਹਲਕਾ, ਜਿਹੜਾ ਸਾਡਾ ਜ਼ਿਲ੍ਹਾ ਚੱਲ ਪੈਂਦਾ, ਸੰਗਰੂਰ ਹਲਕਾ ਚੱਲ ਪੈਂਦਾ, ਕਿਸੇ ਪਿੰਡ ਚਲੇ ਜਾਓ, ਕੋਈ ਪਿੰਡ ਐਸਾ ਦਿਖਾ ਦਿਓ ਜਿੱਥੋਂ ਕੋਈ ਸਰਕਾਰੀ ਨੌਕਰੀ ਨਾ ਲੱਗਿਆ ਹੋਵੇ। ਤੋਂ 42,000 ਨੌਕਰੀ ਮਿਲੀ ਹੈ, ਪਿੰਡ ਪਿੰਡ ਮਿਲੀ ਹੈ, ਆਮ ਲੋਕਾਂ ਨੂੰ ਮਿਲੀ ਹੈ, ਮਿਹਨਤ ਕਰਨ ਵਾਲਿਆਂ ਨੂੰ ਮਿਲੀ ਹੈ। ਇਸ ਚੀਜ਼ ਦਾ ਚਰਚਾ। ਸੋ 2 ਸਾਲਾਂ ਦਾ ਲੋਕ ਕੰਪੈਰੀਜ਼ਨ ਕਰਨਗੇ, ਸਾਡੇ ਵੀ ਪਹਿਲੇ 2 ਸਾਲਾਂ ਦਾ। ਮੈਂ ਨਹੀਂ ਕਹਿੰਦਾ ਵੀ ਭਾਈ ਅਸੀਂ ਪਹਾੜੋਂ ਪੱਥਰ ਲਾਹ ਲਿਆਂਦਾ, ਪਰ ਜਿੰਨਾ ਕੁ ਕੰਮ ਕੋਈ ਸਰਕਾਰ ਕਰ ਸਕਦੀ ਹੈ 2 ਸਾਲ 'ਚ, ਅਸੀਂ ਉਦੋਂ ਵੱਧ ਕਰਨ ਦੀ ਕੋਸ਼ਿਸ਼ ਕੀਤੀ।
ਜੇ ਪਰ ਮੀਤ
ਦੇਖੋ, ਬੀਜੇਪੀ ਦੇ ਲਈ ਇਹ ਆ ਨਾ ਵੀ ਜੇ ਤਾਂ ਮੁੱਦਿਆਂ ਦੀ ਰਾਜਨੀਤੀ ਕਰਨਗੇ, ਡਿਵੈਲਪਮੈਂਟ ਦੀ ਰਾਜਨੀਤੀ ਕਰਨਗੇ, ਉਹਦੇ ਤੇ ਪੈਸਾ ਲੱਗੂ। ਆਮ ਲੋਕਾਂ ਨੂੰ ਧਰਮਾਂ ਤੇ ਜਾਤਾਂ ਤੇ ਲੜਾ ਦੋ, ਉਹਦੇ ਤੇ ਪੈਸਾ ਕੋਈ ਨਹੀਂ ਲੱਗਣਾ, ਹਨਾ? ਸਾਰਾ ਤੁਹਾਨੂੰ ਪਤਾ ਵੀ ਮੈਨੇਜ ਬੜਾ ਕੁਝ ਜਿਹੜਾ ਕੀਤਾ ਜਾਂਦਾ ਉੱਪਰਲੇ ਲੈਵਲ ਤੇ, ਜੋ ਪੂਰੇ ਦੇਸ਼ ਦੇ ਵਿੱਚ ਚੱਲ ਰਿਹਾ। ਇੱਕ ਝੂਠ ਦਾ ਜਿਹੜਾ ਪੁਲੰਦਾ ਬਣਾਇਆ ਜਾਂਦਾ ਲੋਕਾਂ ਦੇ ਸਾਹਮਣੇ, ਮੀਡੀਆ ਦੇ ਰਾਹੀਂ ਵੀ ਇੱਕ ਦਿਮਾਗ 'ਚ ਗੱਲਾਂ ਪਾਈਆਂ ਜਾਂਦੀਆਂ ਸਾਰਾ ਦਿਨ, ਪਰ ਜਿਹੜੀ ਅਸਲ ਚੀਜ਼ ਹੈ, ਅਸਲ ਡਿਵੈਲਪਮੈਂਟ ਜਿਹੜੀ ਹੈ, ਲੋਕਾਂ ਦੇ ਅਸਲ ਮੁੱਦੇ ਹੈ, ਉਹਨਾਂ ਤੋਂ ਲੋਕਾਂ ਨੂੰ ਦੂਰ ਜਾ ਰਿਹਾ। ਪਰ ਹੁਣ ਜਿਹੜੇ ਲੋਕ ਨੇ, ਕਿਉਂਕਿ ਇੱਕ ਵਾਰੀ ਦੇਖਦੇ ਆ, ਦੋ ਵਾਰੀ ਦੇਖਦੇ ਆ, ਪਰ ਲੋਕ ਦੇਖ ਰਹੇ ਆ ਕਿ 10 ਸਾਲਾਂ ਦੇ ਵਿੱਚ ਬੀਜੇਪੀ ਸਰਕਾਰ ਤੋਂ ਹੋਇਆ ਕੁਝ ਨਹੀਂ। ਸੋ ਜਿਹੜੇ ਸਰਵੇ ਸੁਰਵੇ ਵੀ ਜਿਹੜੇ ਪ੍ਰੀ ਪੋਲ ਉਹ ਦਿਖਾ ਰਹੇ ਆ, ਉਹ ਸਭ ਬਣਾਉਟੀ ਹੈ। ਤੁਸੀਂ ਦੇਖੋ, ਲੋਕ ਸਭਾ ਚੋਣਾਂ ਦੇ ਰਿਜ਼ਲਟ ਆਉਣ ਦਿਓ। ਬੀਜੇਪੀ ਇੰਨੀ ਘਬਰਾਈ ਹੋਈ ਹੈ, ਜੇ ਇੰਨੇ ਲੋਕ ਪੱਖ 'ਚ ਹੋਣ ਤਾਂ ਹਰੇਕ ਪਾਰਟੀ ਦੀਆਂ ਛੋਟੀ ਛੋਟੀਆਂ ਲੀਲੜੀਆਂ ਕੱਢਦੇ ਫਿਰਦੇ ਆ। ਜਿਹਦੇ ਕੋਲੇ ਇੱਕ ਐਮਐਲਏ ਵੀ ਨਹੀਂ, ਇੱਕ ਐਮਪੀ ਵੀ ਨਹੀਂ, ਉਹਨਾਂ ਨੂੰ ਵੀ ਅੱਜ ਉਹ ਅਲਾਇੰਸ ਕਰਨ ਲਈ ਜਿਹੜਾ ਕਦੇ ਅਮਿਤ ਸ਼ਾਹ ਜੀ ਜਾ ਰਹੇ ਆ, ਕਦੇ ਹੋਰ ਵੱਡੇ ਲੀਡਰ ਜਾ ਰਹੇ, ਕਿਉਂਕਿ ਅਸਲ 'ਚ ਬੀਜੇਪੀ ਦੇ ਜਿਹੜੇ ਪੈਰਾਂ ਥੱਲੋਂ ਜਿਹੜੀ ਜ਼ਮੀਨ ਸੀ ਉਹ ਖਿਸਕ ਚੁੱਕੀ ਹੈ, ਜਿਹਦੇ ਰਿਜ਼ਲਟ ਆਉਣ ਵਾਲੀ 4 ਜੂਨ ਨੂੰ ਆ
ਆਸ ਉਮੀਦ ਕਿੰਨੀ?
ਜੋਧਾ ਸਿੰਘ ਜੀ, ਐਸਸੀ ਵਿੰਗ ਹਲਕਾ ਇੰਚਾਰਜ ਬਰਨਾਲਾ ਜੀ।
ਇਹ ਮੀਤ ਹੇਅਰ ਨੂੰ ਲੋਕ ਸਭਾ ਤੋਂ ਉਮੀਦਵਾਰ ਚੁਣਿਆ ਗਿਆ, ਇਸ ਬਾਰੇ ਕੀ ਕਹੋਗੇ ਅੱਜ?
ਪਹਿਲਾਂ ਤਾਂ ਜੀ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਹੀ ਪੰਜਾਬ ਦੇ ਲੋਕਾਂ ਨੂੰ ਸ੍ਰੀ ਭਗਵੰਤ ਮਾਨ ਜੀ ਵੱਲੋਂ, ਅਰਵਿੰਦਰ ਕੇਜਰੀਵਾਲ ਜੀ ਵੱਲੋਂ ਵਧਾਈ ਦਿੰਦਾ ਕਿ ਨਵੀਂ ਰਾਜਨੀਤੀ ਉਹਨਾਂ ਨੇ ਸ਼ੁਰੂ ਕੀਤੀ ਆ ਪੰਜਾਬ ਦੇ ਵਿੱਚ ਜੀ। ਤੇ ਦੂਜੀ ਗੱਲ ਹੈਗੀ ਆ ਜੀ ਬਾਈ ਮੀਤ ਹੇਅਰ ਜੀ ਦੀ, ਸਾਡੇ ਸੰਗਰੂਰ ਹਲਕੇ ਨੂੰ ਇੱਕ ਨਵਾਂ ਤੋਹਫਾ ਮਿਲਣ ਜਾ ਰਿਹਾ ਜੀ, ਕਿਉਂਕਿ ਪਹਿਲਾਂ 70 ਸਾਲਾਂ, 75 ਸਾਲਾਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਜਿਹੜੀ ਲੁੱਟ ਖਸੁੱਟ ਹੁੰਦੀ ਰਹੀ ਆ। ਪਹਿਲਾਂ ਸਾਨੂੰ ਬਾਈ ਨੇ ਕੈਬਨਿਟ ਦੇ ਵਿੱਚ ਇੰਨਾ ਸਾਡੇ ਹਲਕੇ ਦਾ ਵਿਕਾਸ ਕੀਤਾਗਾ, ਤੁਸੀਂ ਬਲੀਵ ਨਹੀਂ ਕਰ ਸਕਦੇ। ਪਿੰਡ ਪਿੰਡ ਦੇ ਵਿੱਚ, ਹਰ ਇੱਕ ਪਿੰਡ ਦੇ ਵਿੱਚ 2 ਤੋਂ 3 ਕਰੋੜ ਰੁਪਏ ਦੀ ਗ੍ਰਾਂਟ ਭੇਜੀ ਹੈ ਜੀ ਇਹਨਾਂ ਨੇ। ਜ਼ੋਰਾਂ ਤੇ ਵਿਕਾਸ ਦੇ ਕੰਮ ਚੱਲੇ ਨੇ, ਟੋਭਿਆਂ ਦੇ ਤੇ ਕਮਿਊਨਿਟੀ ਹਾਲ ਹੋ ਗਏ ਜਿਵੇਂ ਜੀ, ਪੰਚਾਇਤ ਘਰ ਹੋ ਗਏ, ਸਟੇਡੀਅਮ ਹੋ ਗਏ ਜੀ, ਬਹੁਤ ਜ਼ਿਆਦਾ ਵਿਕਾਸ ਕੀਤਾ ਜੀ। ਹੁਣ ਸਾਨੂੰ ਪੂਰੀ ਉਮੀਦ ਆ ਜੀ, ਅਸੀਂ ਜਿਹੜੀ ਲੋਕ ਸਭਾ ਸੰਗਰੂਰ ਸੀਟ ਆ ਜੀ, ਅਸੀਂ 3.5 ਲੱਖ ਤੋਂ ਪਲੱਸ ਅਸੀਂ ਰੀਡ ਲੈ ਕੇ ਬਾਈ ਮੀਤ ਹੇਅਰ ਜੀ ਨੂੰ ਪਾਰਟੀ ਦੀ ਝੋਲੀ ਦੇ ਵਿੱਚ ਸੀਟ ਪਾਵਾਂਗੇ ਜੀ। ਅਸੀਂ ਦਿਨੋਂ ਦਿਨ ਰਾਤ ਮੋਢੇ ਨਾਲ ਮੋਢਾ ਲਾ ਕੇ ਬਾਈ ਮੀਤ ਹੇਅਰ ਜੀ ਦੇ ਨਾਲ ਖੜ੍ਹੇ ਆ, ਪੰਜਾਬ ਸਰਕਾਰ ਦੇ ਨਾਲ ਖੜ੍ਹੇ ਆ ਜੀ। ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਹੋਰ ਤੁਸੀਂ ਕਾਫਲੇ ਵੱਧਦੇ ਦੇਖੋਗੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਕਾਫਲੇ ਵਧਣਗੇ, ਲੋਕਾਂ ਨੂੰ ਆਪਣੇ ਆਪ ਜਾਗਰੂਕ ਹੋਣਗੇ ਵੀ ਹਾਂ, ਨਵੀਂ ਰਾਜਨੀਤੀ ਹੁਣ ਸ਼ੁਰੂ ਹੋਈ ਆ। ਇੱਕ ਸੰਗਰੂਰ ਦੇ ਲੋਕਾਂ ਨੂੰ ਇੱਕ ਬਹੁਤ ਹੀ ਵਧੀਆ ਨੁਮਾਇੰਦਾ, ਬਹੁਤ ਹੀ ਹੀਰਾ ਕੈਂਡੀਡੇਟ ਮਿਲ ਰਿਹਾ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਵੱਡੀ ਲੀਡ ਦੇ ਵਿੱਚ ਅਸੀਂ ਪਾਰਟੀ ਦੇ ਝੋਲੀ ਦੇ ਵਿੱਚ ਸੀਟ ਪਾਵਾਂਗੇ ਜੀ।